Shiromani Akali Dal ਦਾ ਨਵਾਂ ਪ੍ਰਧਾਨ ਕੌਣ? Sukhbir Singh Badal ਦੀ ਥਾਂ ਹੁਣ ਅਗਲਾ ਬੰਦਾ ਕੌਣ? Shiromani Akali Dal ਦਾ ਹੁਣ ਕੀ ਬਣੇਗਾ? Shiromani Akali Dal ਕੀ ਦੁਫਾੜ ਹੋ ਗਿਆ? ਇੱਕ Shiromani Akali Dal ਦੇ ਵਿੱਚੋਂ ਕਈ Shiromani Akali Dal ਜਾਂ ਇਹ Shiromani Akali Dal? ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ Sath Television. ਗੱਲਬਾਤ Shiromani Akali Dal ਦੇ ਇੱਕ ਬੜੇ ਹੀ ਮਹੱਤਵਪੂਰਨ ਪਹਿਲੂ ਦੇ ਉੱਪਰ, ਪਰ ਜਿਹੜੇ ਦੋਸਤ ਨਵੇਂ ਆਏ ਨੇ ਉਹ ਇਸ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਕਿਉਂਕਿ ਜਦੋਂ ਅਸੀਂ ਕੋਈ ਹੋਰ ਖਬਰ ਲੈ ਕੇ ਆਵਾਂਗੇ ਉਹ ਖਬਰ ਉਦੋਂ ਹੀ ਤੁਹਾਡੇ ਤੱਕ ਪਹੁੰਚੂਗੀ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਜਿਹੜੇ ਦੋਸਤ ਨਵੇਂ ਨੇ ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। Sukhbir Singh Badal ਜਿਹੜੇ ਪ੍ਰਧਾਨ ਨੇ Shiromani Akali Dal ਦੇ, ਤੇ ਦੂਜੇ ਪਾਸੇ ਉਹ ਧੜਾ ਜਿਹੜਾ ਧੜਾ ਲਗਾਤਾਰ ਕਹਿ ਰਿਹਾ ਕਿ ਸਾਨੂੰ ਪਾਰਟੀ ਦੇ ਵਿੱਚ ਬਦਲਾਅ ਕਰਨ ਦੀ ਲੋੜ ਹੈ, ਸਾਨੂੰ ਚੇਂਜ ਕਰਨ ਦੀ ਲੋੜ ਹੈ, ਜਿਹਦੇ 'ਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਸੁਰਜੀਤ ਸਿੰਘ ਰੱਖੜਾ, ਇਸ ਤੋਂ ਇਲਾਵਾ ਹੋਰ ਤਮਾਮ ਜਿਹੜੇ ਵੱਡੇ ਲੀਡਰ ਨੇ। ਅੱਜ ਜਿਹੜੀ ਤਾਜ਼ਾ ਅਪਡੇਟ ਹੈ Shiromani Akali Dal ਦੇ ਵਿੱਚ ਉਹ ਹੈ ਕਿ Shiromani Akali Dal ਦੇ ਪ੍ਰਧਾਨ Sukhbir Singh Badal ਤੋਂ ਜਿਹੜਾ ਬਾਗੀ ਧੜਾ ਅੱਜ ਜਲੰਧਰ ਦੇ ਵਿੱਚ ਇੱਕ ਅਕਾਲੀ ਦਲ ਦੇ ਵੱਡੇ ਲੀਡਰ ਦੇ ਘਰ ਇਸ ਵੇਲੇ ਜਦੋਂ ਅਸੀਂ ਖਬਰ ਕਰ ਰਹੇ ਹਾਂ ਤਾਂ ਉਹ ਮੀਟਿੰਗ ਕਰ ਰਿਹਾ। ਉਸ ਮੀਟਿੰਗ ਦੇ ਵਿੱਚ ਬਾਗੀ ਸੁਰਾਂ ਵੀ ਨੇ, ਉਸ ਮੀਟਿੰਗ ਦੇ ਵਿੱਚ ਬਗਾਵਤ ਦਾ ਜਿਹੜਾ ਬਿਗਲ ਹੈ ਉਹ ਵੀ ਵੱਜ ਸਕਦਾ। ਦੂਜੇ ਪਾਸੇ Sukhbir Singh Badal ਅੱਜ ਹੀ ਜਦੋਂ ਉਹ ਮੀਟਿੰਗ ਜਲੰਧਰ ਦੇ ਵਿੱਚ ਹੋ ਰਹੀ ਆ, ਉਸੇ ਸਮਾਨਾਂਤਰ ਇੱਕ ਮੀਟਿੰਗ Sukhbir Singh Badal Chandigarh ਦਫ਼ਤਰ 28 ਸੈਕਟਰ ਦੇ ਵਿੱਚ ਰੱਖਦੇ ਨੇ, ਜਿਹਦੇ 'ਚ ਜ਼ਿਲ੍ਹਾ ਪ੍ਰਧਾਨਾਂ ਤੇ ਹਲਕਾ ਇੰਚਾਰਜਾਂ ਨੂੰ ਬੁਲਾਇਆ ਜਾਂਦਾ। ਯਾਨੀ ਕਿ ਪਾਰਟੀ ਇੱਕ ਧੜੇ ਇਸ ਵੇਲੇ ਦੋ ਬਣ ਗਏ, ਇੱਕ ਧੜੇ ਦੇ ਬਾਗੀ ਸੁਰ ਆਪਾਂ ਕਹਿ ਸਕਦੇ ਹਾਂ। ਸਵਾਲ ਵੱਡਾ ਇਹ ਹੈ ਕਿ ਹੁਣ Sukhbir Singh Badal ਨੂੰ ਪ੍ਰਧਾਨਗੀ ਤੋਂ ਪਾਸੇ ਕੀਤਾ ਜਾਊਗਾ, ਕੀ Sukhbir Singh Badal ਦੀ ਥਾਂ ਹੁਣ ਕੋਈ ਨਵਾਂ ਬੰਦਾ ਪ੍ਰਧਾਨ ਬਣੂਗਾ? ਕੀ Sukhbir Singh Badal ਦੀ ਥਾਂ ਹੁਣ ਜਿਹੜੇ ਬਾਗੀ ਹੋਇਆ ਹੋਇਆ ਧੜਾ ਜਾਂ ਆਪਣੀ ਗੱਲ ਰੱਖ ਰਿਹਾ ਧੜਾ ਪਾਰਟੀ ਦੇ ਵਿੱਚ ਕਿ ਸਾਨੂੰ ਬਦਲਾਅ ਦੀ ਲੋੜ ਹੈ, ਕਿ ਉਸ ਧੜੇ ਦੇ ਵਿੱਚੋਂ ਕੋਈ Shiromani Akali Dal ਦਾ ਪ੍ਰਧਾਨ ਬਣੂਗਾ? ਕੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅਗਲੇ ਪ੍ਰਧਾਨ ਹੋ ਸਕਦੇ ਨੇ? ਕੀ ਬੀਬੀ ਜਗੀਰ ਕੌਰ ਅਗਲੇ ਪ੍ਰਧਾਨਾਂ ਦੇ ਵਿੱਚੋਂ ਹੋ ਸਕਦੇ ਨੇ? ਸੁਖਦੇਵ ਸਿੰਘ ਢੀਂਡਸਾ ਜਿਹੜੇ ਸਰਪ੍ਰਸਤ ਨੇ, ਕੀ ਉਹ ਪ੍ਰਧਾਨ ਹੋ ਸਕਦੇ ਨੇ? ਇਸ ਤੋਂ ਇਲਾਵਾ ਸੁਰਜੀਤ ਸਿੰਘ ਰੱਖੜਾ ਪ੍ਰਧਾਨ ਹੋ ਸਕਦੇ ਨੇ, ਮਨਪ੍ਰੀਤ ਸਿੰਘ ਯਾਲੀ ਪ੍ਰਧਾਨ ਹੋ ਸਕਦੇ ਨੇ। ਆਖਰ ਨਵਾਂ ਪ੍ਰਧਾਨ ਹੋਊਗਾ ਕੌਣ Shiromani Akali Dal ਦੇ ਵਿੱਚ, ਜਾਂ ਇਸ ਤੋਂ ਉਲਟ ਹੋਊਗਾ, ਜਾਂ ਫਿਰ Sukhbir Singh Badal ਹੀ ਪ੍ਰਧਾਨ ਰਹਿਣਗੇ? ਆਖਰ ਜਿਹੜੀ ਅੱਗ ਹੈ, ਜਿਹੜਾ ਪਹਿਲਾਂ ਧੂੰਆਂ ਸੀ ਹੁਣ ਅੱਗ ਬਣ ਗਈ, ਅੱਗੇ ਜਾ ਕੇ ਜਿਹੜਾ ਇੱਕ ਭਾਂਬੜ ਬਣ ਸਕਦਾ। ਕੀ ਸਾਰਿਆਂ ਨੂੰ ਮਨਾ ਲਿਆ ਜਾਊਗਾ? ਕੀ ਸਾਰਿਆਂ ਦੇ ਨਾਲ ਮੀਟਿੰਗਾਂ ਹੋ ਜਾਣਗੀਆਂ? ਕੀ ਸਾਰੇ ਮੁੜ ਕੇ ਫਿਰ Sukhbir Singh Badal ਦੀ ਅਗਵਾਈ ਦੇ ਹੇਠ ਆਪਣੀ ਪਾਰਟੀ Shiromani Akali Dal ਦਾ ਝੰਡਾ ਹੀ ਚੁੱਕ ਕੇ ਤੁਰਨਗੇ?
ਇਹ ਇੱਕ ਦੋਸਤੋ ਵੱਡੇ ਸਵਾਲ ਨੇ। ਅੱਜ ਜਦੋਂ ਆਪਾਂ ਇਹ ਖਬਰ ਕਰ ਰਹੇ ਹਾਂ, ਇਸ ਵੇਲੇ ਬਿਲਕੁਲ ਜਿਹੜੀ ਮੀਟਿੰਗ ਹੈ ਉਹ ਮੀਟਿੰਗ ਜਲੰਧਰ ਦੇ ਵਿੱਚ ਹੋ ਰਹੀ ਆ। ਉਸ ਮੀਟਿੰਗ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰੱਖੜਾ, ਬੀਬੀ ਜਗੀਰ ਕੌਰ, ਢੀਂਡਸਾ ਧੜਾ, ਇਸ ਤੋਂ ਇਲਾਵਾ ਜਿਹੜੇ ਹੋਰ ਵੀ ਤਮਾਮ ਲੀਡਰ ਹੈਗੇ ਨੇ ਅਕਾਲੀ ਦਲ ਦੇ, ਜਿਹੜੇ ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਤੋਂ ਨਾਰਾਜ਼ ਚੱਲ ਰਹੇ ਨੇ, ਉਹ ਲੀਡਰ ਜਿਹੜੇ Shiromani Akali Dal ਦੀਆਂ ਨੀਤੀਆਂ ਦੇ ਨਾਲ ਸਹਿਮਤ ਨਹੀਂ ਹੈਗੇ, ਇੱਕ ਵੱਡਾ ਬਦਲਾਅ, ਇੱਕ ਬਿਗ ਚੇਂਜ ਜਿਹੜੇ ਲੋਕ ਚਾਹੁੰਦੇ ਆ, ਜਲੰਧਰ ਦੇ ਵਿੱਚ ਇੱਕ Shiromani Akali Dal ਦੇ ਵੱਡੇ ਲੀਡਰ ਦੇ ਘਰ ਉਹ ਇਕੱਠੇ ਹੋਏ ਹੋਏ ਨੇ। ਦੂਜੇ ਪਾਸੇ ਇਸੇ ਮੀਟਿੰਗ ਦੇ ਸਮਾਨਾਂਤਰ ਸੁਖਬੀਰ ਸਿੰਘ ਬਾਦਲ ਨੇ ਚੰਡੀਗੜ੍ਹ ਦੇ ਵਿੱਚ ਜਿਹੜੀ ਆਪਣੀ ਇੱਕ ਮੀਟਿੰਗ ਹੈ ਉਹ ਮੀਟਿੰਗ ਰੱਖੀ ਹੋਈ ਹੈ। ਉਸ ਮੀਟਿੰਗ ਦੇ ਵਿੱਚ ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਨੇ ਉਹਨਾਂ ਨੂੰ ਬੁਲਾਇਆ ਗਿਆ, ਜਿਹੜੇ ਹਲਕਾ ਇੰਚਾਰਜ ਨੇ ਉਹਨਾਂ ਨੂੰ ਬੁਲਾਇਆ ਗਿਆ। ਹੁਣ ਦੇਖਣ ਵਾਲਾ ਹੋਊਗਾ ਕਿ ਸਾਰੇ ਹਲਕਾ ਇੰਚਾਰਜ ਸੁਖਬੀਰ ਸਿੰਘ ਬਾਦਲ ਕੋਲੇ ਪਹੁੰਚਣਗੇ ਜਾਂ ਕਈ ਹਲਕਾ ਇੰਚਾਰਜ ਤੇ ਜ਼ਿਲ੍ਹਾ ਪ੍ਰਧਾਨ ਜਲੰਧਰ ਦੇ ਵਿੱਚ ਹੋ ਰਹੀ ਮੀਟਿੰਗ ਦੇ ਵਿੱਚ ਪਹੁੰਚਣਗੇ। ਇੱਕ ਲੀਡਰਸ਼ਿਪ ਦਾ ਕ੍ਰਾਈਸਿਸ ਹੈ Shiromani Akali Dal ਦੇ ਵਿੱਚ, ਆਪਣੀ ਹੀ ਲੀਡਰਸ਼ਿਪ ਦੇ ਨਾਲ ਜੂਝ ਰਿਹਾ Shiromani Akali Dal। ਇਹ ਸਾਰੇ ਵੱਡੇ ਸਵਾਲ ਨੇ ਪੰਜਾਬ ਦੀ ਖੇਤਰੀ ਪਾਰਟੀ ਦੇ ਅੱਗੇ ਕਿ ਖੇਤਰੀ ਪਾਰਟੀ ਇੱਕ ਨਮੋਸ਼ੀਜਨਕ ਹਾਰ ਦਾ ਸਾਹਮਣਾ ਕਿਉਂ ਕਰ ਗਈ 24 ਦੀ ਚੋਣ ਦੇ ਵਿੱਚ। ਪਹਿਲਾਂ 22 ਦੇ ਚੋਣ ਦੇ ਵਿੱਚ ਸਿਰਫ 3 MLA ਆਉਂਦੇ ਨੇ, ਅੱਗੇ ਇਸ 24 ਦੀ ਚੋਣ ਦੇ ਵਿੱਚ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਜਾਂਦੀ ਹੈ, 10 ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋ ਜਾਂਦੀ ਹੈ, ਇੱਕ ਬਠਿੰਡਾ ਸੀਟ ਜਿੱਤਦੇ ਨੇ ਜਿਹਦੇ 'ਚ ਬੀਬਾ ਹਰਸਿਮਰਤ ਕੌਰ ਬਾਦਲ ਉੱਥੋਂ ਮੈਂਬਰ ਆਫ ਪਾਰਲੀਮੈਂਟ ਬਣਦੇ ਨੇ। ਅੱਜ ਇੱਕ ਵੱਡਾ ਧਮਾਕਾ Shiromani Akali Dal ਦੇ ਵਿੱਚ ਹੋ ਸਕਦਾ, ਜਾਂ ਤਾਂ ਸੁਖਬੀਰ ਸਿੰਘ ਬਾਦਲ ਭਾਰੀ ਰਹਿਣਗੇ ਇਸ ਧਮਾਕੇ ਦੇ ਵਿੱਚ, ਜਾਂ ਫਿਰ ਸੁਖਬੀਰ ਸਿੰਘ ਬਾਦਲ ਤੋਂ ਉਲਟ ਹੋਇਆ ਹੋਇਆ ਧੜਾ ਭਾਰੀ ਰਹੂਗਾ। ਜੋ ਵੀ ਅਪਡੇਟ ਹੋਊਗੀ ਤੁਹਾਡੇ ਨਾਲ ਉਹ ਸਾਂਝੀ ਕਰ ਦਾਂਗੇ, ਪਰ ਇਸ ਵੇਲੇ ਦੀ ਜਿਹੜੀ ਅਹਿਮ ਅਪਡੇਟ ਹੈ ਉਹ ਅਪਡੇਟ ਹੈ ਕਿ ਇੱਕ ਮੀਟਿੰਗ ਜਲੰਧਰ ਦੇ ਵਿੱਚ ਹੋ ਰਹੀ ਆ, ਦੂਜੀ ਮੀਟਿੰਗ ਹੋ ਰਹੀ ਆ ਚੰਡੀਗੜ੍ਹ ਦੇ ਵਿੱਚ। ਲਕੀਰ ਖਿੱਚੀ ਗਈ ਹੈ Shiromani Akali Dal ਦੇ ਵਿੱਚ, ਧੜੇਬੰਦੀ ਉੱਭਰ ਕੇ ਬਾਹਰ ਸਾਹਮਣੇ ਆ ਚੁੱਕੀ ਹੈ। ਬੀਤੇ ਕੱਲ੍ਹ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਸੁਰਜੀਤ ਸਿੰਘ ਰੱਖੜਾ ਦੇ ਨਾਲ ਮੀਟਿੰਗ ਕੀਤੀ, ਆਪਣੇ ਤਮਾਮ ਵਰਕਰਾਂ ਨੂੰ, ਆਪਣੇ ਉਹ ਲੀਡਰਾਂ ਨੂੰ ਮਿਲੇ। ਸੁਰਜੀਤ ਸਿੰਘ ਰੱਖੜਾ ਨੇ ਆਪਣੇ ਹਲਕੇ ਦੇ ਵਿੱਚ ਆਪਣੇ ਲੋਕਾਂ ਦੇ ਨਾਲ ਮੀਟਿੰਗ ਕੀਤੀ ਤੇ ਸੁਖਬੀਰ ਸਿੰਘ ਬਾਦਲ ਨੇ ਪਟਿਆਲਾ ਜ਼ਿਲ੍ਹਾ ਦੇ ਕੁਝ ਲੀਡਰਾਂ ਦੇ ਨਾਲ ਮੀਟਿੰਗ ਕੀਤੀ। ਸੋ ਲੜਾਈ ਬੜੇ ਸਿਖਰ ਤੇ ਪਹੁੰਚ ਚੁੱਕੀ ਆ, ਧੜੇਬੰਦੀ ਉੱਭਰ ਕੇ ਸਾਹਮਣੇ ਆ ਚੁੱਕੀ ਹੈ। ਹੁਣ ਦੇਖਣ ਵਾਲਾ ਹੋਊਗਾ ਇਸ ਲੜਾਈ ਦੇ ਵਿੱਚ ਆਖਰ ਪਲੜਾ ਕਿਹਦਾ ਭਾਰੀ ਰਹਿੰਦਾ, ਜਿੱਤ ਆਖਰ ਦੋਸਤੋ ਕਿਹਦੀ ਹੁੰਦੀ ਹੈ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।